ਬਿਨਾਂ ਸੋਚੇ ਸਮਝੇ ਕਿਸੇ ਕੰਪਨੀ ਦੇ ਵਿੱਚ ਪੈਸੇ ਲਾ ਰਹੇ ਹੋ ਤੇ ਪੈਸੇ ਜ਼ਿਆਦਾ ਪਾਉਣ ਦੀ ਨੀਅਤ ਦੇ ਨਾਲ ਤੁਸੀਂ ਪੈਸੇ ਲਾਏ ਪਰ ਵਾਪਸ ਨਹੀਂ ਆ ਰਹੇ। ਇਸ ਤੋਂ ਇਲਾਵਾ ਜੇ ਕਿਸੇ ਐਪ ਦੇ ਉੱਪਰ ਤੁਸੀਂ ਪੈਸੇ ਲਾ ਰਹੇ ਹੋ ਤੇ ਉਮੀਦ ਕਰ ਰਹੇ ਹੋ ਕਿ ਉਹਨਾਂ ਪੈਸਿਆਂ ਦੇ ਬਦਲੇ ਤੁਹਾਨੂੰ ਚੌਗਣਾ ਤੇ 10 ਗੁਣਾ ਪੈਸਾ ਵਾਪਸ ਮਿਲੇਗਾ, ਤਾਂ ਇਹ ਤੁਹਾਡੀ ਭੁੱਲ ਹੈ। ਐਸੀ ਹੀ ਇੱਕ ਫਰਾਡ ਐਪ ਦਾ ਪਰਦਾਫਾਸ਼ ਕੀਤਾ ਹੈ ਦਿੱਲੀ ਦੀ ਸਪੈਸ਼ਲ ਸੈੱਲ ਦੀ ਪੁਲਿਸ ਨੇ ਤੇ ਇਸ ਫਰਾਡ ਦੇ ਵਿੱਚ ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਕਿ ਬਹੁਤ ਸਾਰੇ ਯੂਟਿਊਬਰਾਂ ਤੇ ਅਦਾਕਾਰਾਂ ਦੇ ਨਾਮ ਵੀ ਆ ਗਏ ਨੇ। ਦਰਅਸਲ ਚੇਨਈ ਦੇ ਰਹਿਣ ਵਾਲੇ 30 ਸਾਲਾ ਨੌਜਵਾਨ ਸ਼ਿਵਰਾਮ ਨੇ ਇੱਕ ਐਸਾ ਪਲਾਨ ਬਣਾਇਆ ਜਿਸ ਦੇ ਵਿੱਚ ਉਸਨੇ ਇੱਕ ਦੋ ਨਹੀਂ ਬਲਕਿ ਪੂਰੇ 500 ਕਰੋੜ ਰੁਪਏ ਇਕੱਠੇ ਕਰ ਲਏ ਤੇ 500 ਕਰੋੜ ਰੁਪਏ ਦੀ ਲੋਕਾਂ ਦੇ ਨਾਲ ਠੱਗੀ ਮਾਰ ਦਿੱਤੀ। ਹੁਣ ਇਸ ਦੇ ਲਈ ਇਸ ਸ਼ਿਵਰਾਮ ਨੇ ਕੀ ਕੀਤਾ, ਯੂਟਿਊਬਰ ਫੜੇ ਤੇ ਕੁਝ ਅਦਾਕਾਰਾਂ ਨੂੰ ਫੜਿਆ, ਉਹਨਾਂ ਨੂੰ ਕੁਝ ਪੈਸੇ ਦਿੱਤੇ ਤੇ ਆਪਣੀ ਇਸ ਐਪ Hibox ਦੀ ਐਡ ਕਰਵਾ ਲਈ। ਆਪਣੇ ਚਹੇਤੇ ਯੂਟਿਊਬਰਾਂ ਤੇ ਅਦਾਕਾਰਾਂ ਨੂੰ ਇਸ ਐਪ ਦੇ ਵਿੱਚ ਪੈਸੇ ਲਾਉਂਦਿਆਂ ਦੇਖ ਜਾਂ ਫਿਰ ਪ੍ਰਮੋਸ਼ਨ ਕਰਦਿਆਂ ਦੇਖ ਲੋਕਾਂ ਨੇ ਸਮਝਿਆ ਕਿ ਹਾਂ, ਇਹ ਐਪ ਸੁਰੱਖਿਅਤ ਹੋਏਗੀ, ਉਹਨਾਂ ਦੇ ਪੈਸੇ ਵੀ ਦੁੱਗਣੇ ਚੌਗਣੇ 10 ਗੁਣੇ ਹੋ ਜਾਣਗੇ। ਪਰ ਇੱਥੇ ਹੀ ਲੋਕ ਭੁੱਲ ਕਰ ਗਏ ਕਿਉਂਕਿ ਇਹ ਪੈਸੇ ਆਉਣ ਵਾਲੇ ਨਹੀਂ ਸੀ ਬਲਕਿ ਜਾਣ ਵਾਲੇ ਸੀ। ਜਿਵੇਂ ਹੀ ਇਹਨਾਂ ਯੂਟਿਊਬਰਾਂ ਅਤੇ ਅਦਾਕਾਰਾਂ ਨੇ ਇਸ Hibox app ਦਾ ਪ੍ਰਚਾਰ ਸ਼ੁਰੂ ਕੀਤਾ ਤਾਂ ਇੱਕ ਇੱਕ ਕਰਕੇ ਪੂਰੇ 30,000 ਲੋਕ ਇਸ ਦੇ ਝਾਂਸੇ ਦੇ ਵਿੱਚ ਆ ਗਏ। ਲੋਕਾਂ ਨੇ ਆਪਣੇ ਪੈਸੇ ਲਗਾਏ ਤਾਂ ਜੋ ਉਹਨਾਂ ਨੂੰ ਰਿਟਰਨ ਦੇ ਵਿੱਚ 10 ਗੁਣਾ ਜਾਂ 5 ਗੁਣਾ ਪੈਸਾ ਵਾਪਸ ਮਿਲ ਸਕੇ। ਪਰ ਇਸ ਵੇਲੇ ਆਲਮ ਇਹ ਹੈ ਕਿ ਲੋਕ ਆਪਣੀ ਮੂਲ ਰਾਸ਼ੀ ਨੂੰ ਹੀ ਵਾਪਸ ਪਾਉਣ ਦੇ ਲਈ ਯਤਨ ਕਰ ਰਹੇ ਨੇ। ਲੋਕਾਂ ਨੇ ਦੇਖਿਆ ਕਿ ਜਦੋਂ ਉਹਨਾਂ ਦੇ ਨਾਲ ਠੱਗੀ ਹੋ ਗਈ ਤਾਂ ਲੋਕ ਪੁਲਿਸ ਦੇ ਕੋਲ ਪਹੁੰਚੇ। ਇੱਕ ਇੱਕ ਕਰਕੇ ਪੁਲਿਸ ਦੇ ਕੋਲ ਕਰੀਬ 150 ਸ਼ਿਕਾਇਤਾਂ ਜਾ ਪੁੱਜੀਆਂ। ਇਸ ਤੋਂ ਬਾਅਦ ਦਿੱਲੀ ਦੀ IFSO special cell ਦੀ ਪੁਲਿਸ ਨੇ ਆਪਣੀ ਜਾਂਚ ਸ਼ੁਰੂ ਕੀਤੀ ਤੇ ਕਾਰਵਾਈ ਕਰਦਿਆਂ ਇਸ ਕਰਤਾ ਧਰਤਾ ਦੇ ਮੁੱਖ ਮੁਲਜ਼ਮ 30 ਸਾਲਾ ਸ਼ਿਵਰਾਮ ਨੂੰ ਗ੍ਰਿਫਤਾਰ ਕਰ ਲਿਆ ਤੇ ਉਸਦੇ ਬੈਂਕ ਖਾਤੇ ਦੇ ਵਿੱਚ ਪਏ 18 ਕਰੋੜ ਰੁਪਏ ਵੀ ਸੀਜ਼ ਕਰ ਦਿੱਤੇ। ਗੱਲ ਇੱਥੇ ਹੀ ਰੁਕਦੀ ਤਾਂ ਠੀਕ ਸੀ, ਪਰ ਇਸ ਦੇ ਨਾਲ ਹੀ ਦਿੱਲੀ ਪੁਲਿਸ ਨੇ ਜਾਂਚ ਦੇ ਵਿੱਚ ਇਹ ਦੇਖਿਆ ਕਿ ਜੇਕਰ ਇਹ ਯੂਟਿਊਬਰ ਤੇ ਅਦਾਕਾਰ ਇਸ Hibox app ਦੀ ਪ੍ਰਮੋਸ਼ਨ ਨਾ ਕਰਦੇ ਤਾਂ ਸ਼ਾਇਦ 30,000 ਤੱਕ ਦੀ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਝਾਂਸੇ ਦੇ ਵਿੱਚ, ਧੋਖਾਧੜੀ ਦੇ ਵਿੱਚ ਨਾ ਫਸਦੇ। ਇਸ ਕਰਕੇ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਹੁਣ ਇਹਨਾਂ ਯੂਟਿਊਬਰ ਤੇ ਅਦਾਕਾਰਾਂ ਨੂੰ ਸੰਮਨ ਜਾਰੀ ਕੀਤੇ ਨੇ। ਇਹ ਕਲਾਕਾਰ ਤੇ ਯੂਟਿਊਬਰ ਹੁਣ ਦਿੱਲੀ ਪੁਲਿਸ ਦੇ ਸਾਹਮਣੇ ਪੇਸ਼ ਹੋਣਗੇ ਤੇ ਆਪਣੇ ਬਿਆਨ ਦੱਸਣਗੇ ਤੇ ਆਖਿਰਕਾਰ ਇਹ ਵੀ ਦੱਸਣਗੇ ਕਿ ਮਹਿਜ ਕੁਝ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ ਉਹਨਾਂ ਨੇ ਇਸ ਫਰਾਡ ਐਪ ਦੀ ਪ੍ਰਮੋਸ਼ਨ ਕਿਉਂ ਕੀਤੀ, ਜਿਸ ਕਾਰਨ 30,000 ਦੇ ਕਰੀਬ ਲੋਕਾਂ ਦੇ ਨਾਲ 500 ਕਰੋੜ ਰੁਪਏ ਦੀ ਧੋਖਾਧੜੀ ਹੋ ਚੁੱਕੀ ਹੈ। ਹੁਣ ਦੱਸਦੇ ਹਾਂ ਕਿ ਇਸ ਦੇ ਵਿੱਚ ਨਾਮ ਕਿਸ ਕਿਸ ਦੇ ਸ਼ਾਮਿਲ ਨੇ।
ਪੁਲਿਸ ਨੇ ਜਿਨ੍ਹਾਂ ਯੂਟਿਊਬਰਾਂ ਤੇ ਅਦਾਕਾਰਾਂ ਨੂੰ ਸੰਮਣ ਜਾਰੀ ਕੀਤੇ ਨੇ, ਉਹਦੇ ਵਿੱਚ ਮਸ਼ਹੂਰ ਯੂਟਿਊਬਰ ਐਲਵਿਸ਼ ਯਾਦਵ, ਸੌਰਵ ਜੋਸ਼ੀ, ਅਭਿਸ਼ੇਕ ਮਲਹਾਨ, ਪੂਰਬ ਝਾ, ਭਾਰਤੀ ਸਿੰਘ, ਹਰਸ਼ ਲਿੰਬਾਚੀਆ, ਲਕਸ਼ ਚੌਧਰੀ, ਆਦਰਸ਼ ਸਿੰਘ, ਅਮਿਤ ਤੇ ਦਿਲਰਾਜ ਸਿੰਘ ਰਾਵਤ ਦੇ ਨਾਮ ਸ਼ਾਮਿਲ ਨੇ। ਅਤੇ ਜਦੋਂ ਹੁਣ ਇਹਨਾਂ ਸਾਰਿਆਂ ਨੂੰ ਦਿੱਲੀ ਪੁਲਿਸ ਦਾ ਸੰਮਣ ਮਿਲ ਗਿਆ ਤਾਂ ਸੁਭਾਵਿਕ ਹੈ ਕਿ ਜਾਂਚ ਦੇ ਲਈ ਇਹਨਾਂ ਨੂੰ ਦਿੱਲੀ ਪੁਲਿਸ ਦੇ ਕੋਲ ਜਾਣਾ ਪਏਗਾ ਤੇ ਜਾਂਚ ਦੇ ਵਿੱਚ ਸਹਿਯੋਗ ਕਰਨਾ ਪਊਗਾ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ Hibox App ਕਰਦੀ ਕੀ ਸੀ। ਦਰਅਸਲ ਬੜੀ ਚਲਾਕੀ ਦੇ ਨਾਲ ਸ਼ਿਵ ਰਾਮ ਨੇ, ਜੋ ਕਿ ਸਿਰਫ 30 ਸਾਲ ਦਾ ਚੇਨਈ ਦਾ ਰਹਿਣ ਵਾਲਾ, ਉਸਨੇ Hibox ਨਾਂ ਦੀ ਐਪ ਬਣਾਈ। ਐਪ ਦੇ ਵਿੱਚ ਲੋਕਾਂ ਤੋਂ ਨਿਵੇਸ਼ ਕਰਵਾਇਆ। ਲੋਕਾਂ ਤੋਂ ਨਿਵੇਸ਼ ਕਰਾਉਣ ਦੇ ਲਈ ਇਹਨਾਂ ਯੂਟਿਊਬਰ ਤੇ ਅਦਾਕਾਰਾਂ ਦਾ ਸਾਥ ਲਿਆ, ਯਾਨੀ ਕਿ ਪੈਸੇ ਦੇ ਕੇ ਉਹਨਾਂ ਤੋਂ ਆਪਣੀ ਐਪ ਦੀ ਪ੍ਰਮੋਸ਼ਨ ਕਰਾਈ ਤੇ ਲੋਕਾਂ ਦੇ ਨਾਲ ਧੋਖਾਧੜੀ ਕਰ ਦਿੱਤੀ। ਹੁਣ ਇਸ Hibox App ਦੇ ਵਿੱਚ ਹੁੰਦਾ ਕੀ ਸੀ, ਇਹ ਦੱਸਦੇ ਹਾਂ। ਇਸ Hibox App ਦੇ ਵਿੱਚ ਤੁਹਾਨੂੰ ਇੱਕ ਬਾਕਸ ਦਿੱਤਾ ਜਾਂਦਾ ਸੀ, ਜਿਸ ਨੂੰ ਮਿਸਟਰੀ ਬਾਕਸ ਦਾ ਨਾਮ ਦਿੱਤਾ ਗਿਆ। ਇਸ ਮਿਸਟਰੀ ਬਾਕਸ ਨੂੰ ਤੁਸੀਂ ਖਰੀਦਦੇ ਹੋ ਕੁਝ ਪੈਸਿਆਂ ਦੇ ਵਿੱਚ ਤੇ ਉਸ ਦੇ ਵਿੱਚੋਂ ਕੁਝ ਸ਼ਾਨਦਾਰ ਗਿਫਟ ਨਿਕਲਣ ਦੀ ਗੱਲ ਵੀ ਕਹੀ ਜਾਂਦੀ ਸੀ। ਇਹ ਵੀ ਦਾਅਵਾ ਕੀਤਾ ਜਾਂਦਾ ਸੀ ਕਿ ਜਿਹੜਾ ਮਿਸਟਰੀ ਬਾਕਸ ਤੁਸੀਂ ਜਿੰਨੇ ਰੁਪਏ ਦੇ ਵਿੱਚ ਖਰੀਦਿਆ, ਜੇਕਰ ਓਨੇ ਰੁਪਏ ਦੇ ਉਸ ਦੇ ਵਿੱਚ ਗਿਫਟ ਨਾ ਨਿਕਲੇ ਤਾਂ ਤੁਹਾਡੇ ਸਾਰੇ ਪੈਸੇ ਵਾਪਸ ਕਰ ਦਿੱਤੇ ਜਾਣਗੇ। ਇਸ ਤੋਂ ਇਲਾਵਾ ਇੱਕ ਹੋਰ ਆਪਸ਼ਨ ਸੀ ਕਿ ਤੁਸੀਂ ਇਸ ਮਿਸਟਰੀ ਬਾਕਸ ਨੂੰ ਖਰੀਦੋ ਤੇ ਬਿਨਾਂ ਖੋਲੇ ਅੱਗੇ ਕਿਸੇ ਹੋਰ ਨੂੰ ਵੇਚ ਦਿਓ ਤੇ ਉਸ ਦੇ ਵਿੱਚੋਂ ਪੈਸੇ ਕਮਾ ਲਓ। ਇਹੀ ਨਹੀਂ, ਇਸ ਐਪ ਦੇ ਰਾਹੀਂ ਲੋਕਾਂ ਤੋਂ ਇਨਵੈਸਟ ਵੀ ਕਰਾਇਆ ਜਾਂਦਾ ਸੀ ਤੇ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਉਹਨਾਂ ਦੇ ਪੈਸੇ ਦੇ ਬਦਲੇ ਉਹਨਾਂ ਨੂੰ 1 ਤੋਂ ਲੈ ਕੇ 5% ਤੱਕ ਵਾਧੇ ਦੇ ਵਿੱਚ ਪੈਸਾ ਵਾਪਸ ਕੀਤਾ ਜਾਊਗਾ। ਪਰ ਵੱਧ ਪੈਸਾ ਕੀ ਮਿਲਣਾ ਸੀ, ਲੋਕਾਂ ਦੀ ਮੂਲ ਰਾਸ਼ੀ ਹੀ ਫਸ ਗਈ, ਜਿਹੜੀ ਕਿ ਕਰੀਬ-ਕਰੀਬ ਇਸ ਵੇਲੇ 500 ਕਰੋੜ ਰੁਪਏ ਦੱਸੀ ਜਾ ਰਹੀ ਹੈ। ਬੇਸ਼ੱਕ ਦਿੱਲੀ ਪੁਲਿਸ ਨੇ ਇਸ ਧੋਖਾਧੜੀ ਦੇ ਮੁੱਖ ਮੁਲਜ਼ਮ ਸ਼ਿਵਰਾਮ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਤੋਂ ਇਲਾਵਾ ਅਸਲ ਗੱਲ ਇਹ ਹੈ ਕਿ ਜਿਹੜੇ ਯੂਟਿਊਬਰਾਂ ਤੇ ਕਲਾਕਾਰਾਂ ਨੂੰ ਸੰਮਣ ਭੇਜੇ ਗਏ ਨੇ, ਉਹਨਾਂ ਦੇ ਨਾਲ ਦਿੱਲੀ ਪੁਲਿਸ ਕਿਹੜੇ ਸਵਾਲ ਜਵਾਬ ਕਰਦੀ ਹੈ ਤੇ ਕੀ ਇਸ ਘਟਨਾ ਤੋਂ ਬਾਅਦ ਜਾਂ ਇਸ ਧੋਖਾਧੜੀ ਦੇ ਮਾਮਲੇ ਤੋਂ ਬਾਅਦ ਬਾਕੀ ਯੂਟਿਊਬਰ ਤੇ ਬਾਕੀ ਦੇ ਕਲਾਕਾਰ ਇਹ ਸਬਕ ਸਿੱਖਣਗੇ ਕਿ ਬਿਨਾਂ ਇਨਕੁਆਇਰੀ ਕੀਤੇ ਇਸ ਤਰੀਕੇ ਦੇ ਨਾਲ ਸਿਰਫ ਪੈਸੇ ਲੈ ਕੇ ਕਿਸੇ ਦੀ ਵੀ ਪ੍ਰਮੋਸ਼ਨ ਨਾ ਕੀਤੀ ਜਾਵੇ, ਕਿਉਂਕਿ ਲੋਕ ਤੁਹਾਨੂੰ ਆਪਣਾ ਆਦਰਸ਼ ਸਮਝਦੇ ਨੇ। ਤੁਸੀਂ ਜੋ ਵੀ ਲੋਕਾਂ ਨੂੰ ਸਲਾਹ ਜਾਂ ਕੁਝ ਕਰਨ ਦੇ ਲਈ ਆਖਦੇ ਹੋ, ਲੋਕ ਅੱਖਾਂ ਬੰਦ ਕਰਕੇ ਤੁਹਾਡੀ ਗੱਲ ਤੇ ਵਿਸ਼ਵਾਸ ਕਰਦੇ ਨੇ ਤੇ ਉਸ ਚੀਜ਼ ਨੂੰ ਮੰਨਣ ਲੱਗਦੇ ਨੇ। ਐਸਾ ਹੀ Hibox App ਦੇ ਨਾਲ ਵੀ ਹੋਇਆ। ਜਦੋਂ ਇਹਨਾਂ ਯੂਟਿਊਬਰਾਂ ਅਦਾਕਾਰਾਂ ਨੇ ਇਸ ਦੀ ਪ੍ਰਮੋਸ਼ਨ ਕੀਤੀ ਹੈ ਤਾਂ ਫਿਰ ਲੋਕਾਂ ਨੇ ਬਿਨਾਂ ਸੋਚੇ ਸਮਝੇ ਇਸ ਐਪ ਦੇ ਵਿੱਚ ਨਿਵੇਸ਼ ਕਰਨਾ ਸ਼ੁਰੂ ਕਰ ਦਿੱਤਾ। ਪਰ ਇਹ ਜ਼ਿਆਦਾ ਸਮਾਂ ਨਹੀਂ ਚੱਲਿਆ। ਲੋਕਾਂ ਨੂੰ ਹੌਲੀ-ਹੌਲੀ ਸ਼ੱਕ ਹੋਣ ਲੱਗਿਆ। ਲੋਕਾਂ ਨੇ ਜਦੋਂ ਆਪਣੇ ਪੈਸੇ ਵਾਪਸ ਮੰਗਣੇ ਸ਼ੁਰੂ ਕੀਤੇ ਤਾਂ ਇਸ ਐਪ ਦੇ ਕੋਲੋਂ ਉਹਨਾਂ ਦੇ ਪੈਸੇ ਵਾਪਸ ਨਹੀਂ ਕੀਤੇ ਗਏ।
ਇਸੇ ਤੋਂ ਬਾਅਦ ਲੋਕਾਂ ਨੇ ਸ਼ਿਕਾਇਤਾਂ ਪੁਲਿਸ ਦੇ ਕੋਲ ਕੀਤੀਆਂ ਤੇ ਅੱਜ ਆਲਮ ਇਹ ਹੈ ਕਿ ਦਿੱਲੀ ਸਪੈਸ਼ਲ ਸੈੱਲ ਦੀ ਪੁਲਿਸ ਨੇ ਮੁੱਖ ਸਾਜ਼ਿਸ਼ਕਰਤਾ ਸ਼ਿਵਰਾਮ ਨੂੰ ਗ੍ਰਿਫਤਾਰ ਕੀਤਾ ਤੇ ਬਾਕੀ ਦੇ 9 ਯੂਟਿਊਬਰ ਅਤੇ ਅਦਾਕਾਰਾਂ ਨੂੰ ਸੰਮਣ ਜਾਰੀ ਕੀਤੇ। ਜੇਕਰ ਤੁਸੀਂ ਵੀ ਇਸ ਤਰੀਕੇ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਐਪ ਦੇ ਚੱਕਰਾਂ ਦੇ ਵਿੱਚ ਪਏ ਹੋ ਤਾਂ ਸਮਝ ਜਾਓ, ਹੁਣੇ ਹੀ ਸਾਵਧਾਨ ਹੋ ਜਾਓ, ਨਹੀਂ ਤਾਂ 30,000 ਲੋਕਾਂ ਦੇ ਵਿੱਚ ਤੁਹਾਡਾ ਨੰਬਰ ਵੀ ਆ ਸਕਦਾ ਹੈ।